ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਣੀ ਬੈਲਟ ਨਾ ਆਉਣ ਕਾਰਨ ਮਾਲ ਹੋ ਗਿਆ ਜਮ੍ਹਾਂ ਵਾਲਾ, ਕਿਉਂਕਿ ਉੱਥੇ ਬੰਦ ਹੋਇਆ ਹੈ ਰਾਹ। ਤੇ ਰਾਹ ਬੰਦ ਹੋਣ ਕਰਕੇ ਆਪਣੀ ਬੈਲਟ ਨਹੀਂ ਆਈ, ਤਾਂ ਆਲੂ ਰਹਿੰਦਾ ਛਾਂਟਣ ਵਾਲਾ। ਤੇ ਹੁਣ ਅੱਜ ਪਹਿਲਾਂ ਜੋਤੀ ਆਲੂ ਦੀ ਗ੍ਰੇਡਿੰਗ ਸ਼ੁਰੂ ਕਰਨੀ ਆ ਕਿ ਜੋਤੀ ਆਲੂ ਛਾਂਟ ਦਈਏ, ਫੇਰ ਦੂਜੇ ਦੀ ਕਰਾਂਗੇ ਗ੍ਰੇਡਿੰਗ। ਪਹਿਲਾਂ ਜੋਤੀ ਆਲੂ ਆਹ ਜੋਤੀ ਆਲੂ ਪਹਿਲਾਂ ਤਾਂ ਸੀਗਾ ਕਿ ਇੱਥੇ ਬਾਹਰ ਚੱਕਾ ਲਵਾਉਣ ਲੱਗ ਗਏ ਸੀ ਕਿ ਜੋਤੀ ਤਾਂ ਹਜੇ ਕੱਲ੍ਹ ਸੀਗਾ ਵੀ ਬੈਲਟ ਆ ਜਾਣੀ ਆ, ਵੀ ਫਿਰ ਰੁੱਕ ਕੇ ਛਾਂਟਾਂਗੇ। ਤੇ ਆਹ ਬਾਹਰ ਚੱਕਾ ਸ਼ੁਰੂ ਕਰਿਆ ਸੀਗਾ, ਤੇ ਪਰ ਕੀ ਕਰਿਆ ਜਾਵੇ, ਬੈਲਟ ਆਈ ਨਹੀਂ ਹਨਾ। ਤੇ ਬੈਲਟ ਨਾ ਆਉਣ ਕਰਕੇ ਹੁਣ ਅੱਜ ਜੋਤੀ ਦੀ ਗ੍ਰੇਡਿੰਗ ਸ਼ੁਰੂ ਕਰਤੀ ਆ ਆਪਾਂ। ਤੇ ਸਾਈਜ਼ ਬਹੁਤ ਸੋਹਣਾ ਵਾ, ਪੂਰਾ ਵਧੀਆ ਵੀ ਸਾਈਜ਼ ਬਣਿਆ ਹੋਇਆ। ਅੱਜ ਹੁਣ ਤਾਂ ਹੀ ਆ ਰਾਤ ਟਰਾਲੀਆਂ ਖਾਲੀ ਨਹੀਂ ਕਰੀਆਂ, ਚਾਰ ਟਰਾਲੀਆਂ ਆਈਆਂ ਹੋਈਆਂ ਭਰ ਕੇ, ਤੇ ਵੀ ਇਹ ਹੁਣ ਅੱਜ ਖਾਲੀ ਕਰ ਦਾਂਗੇ, ਤੇ ਅੱਜ ਖਾਲੀ ਕਰਕੇ ਨਾਲ ਦੀ ਨਾਲ ਹੀ ਮਸ਼ੀਨ ਤੇ ਲਾ ਦਾਂਗੇ। ਫਰੋਜੂ, ਬੁੜੀਆਂ ਤਾਂ ਲੈ ਜਾ ਯਾਰ, ਟਾਈਮ ਹੋਇਆ ਪਿਆ ਵਾ, ਉੱਥੇ ਜਾਣਾ ਵਾ ਆਪਾਂ ਕਲੋਨੀ। ਅੱਜ ਰੋਟਾਵੇਟਰ ਕੱਢੇ ਨੇ ਆ ਬਾਹਰ, ਤੇ ਆ ਆਪਣੇ ਮੈਸੀ ਦੇ ਹਲ ਆ, ਓਰੀਜਨਲ ਹਲ, ਮੈਸੀ ਦੇ ਓਰੀਜਨਲ ਹਲ ਹੀ ਲਏ ਸੀਗੇ ਆਪਾਂ ਗਿਆਰਾਂ। ਚੱਲ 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 ਚੱਲ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹ ਮੈਸੀ ਕੰਪਨੀ ਹੀ ਹਲ ਬਣਾਉਂਦੀ ਆ ਵੀਰੇ, ਗਿਆਰਾਂ ਨੌ ਵੀ ਬਣਾਉਂਦੀ ਸੀ, ਗਿਆਰਾਂ ਵੀ ਬਣਾਉਂਦੀ ਸੀ। ਇਹ ਮੈਸੀ ਦੇ ਓਰੀਜਨਲ ਹਲ। ਬਾਪੂ ਨੂੰ ਸ਼ੌਂਕ ਹੀ ਇੰਨਾ ਵੀ ਉਹਨੇ ਹਲ ਵੀ ਓਰੀਜਨਲ ਲਏ ਆ ਆਪਦੇ ਟਰੈਕਟਰ ਲਈ, ਪਾਉਣ ਵੀ ਨਹੀਂ ਦਿੰਦਾ, ਕਹਿੰਦਾ ਇਹਦੇ ਮਗਰ ਹੋਰ ਪਾਉਣੇ ਵੀ ਨਹੀਂ। ਅੱਜ ਆ ਟਰਾਲੀ ਬਾਹਰ ਕੱਢਣੀ ਆ ਕਿਉਂਕਿ ਰੋਟਾਵੇਟਰ ਖੜਿਆ ਮਗਰ। ਪਿੱਤਰੋਂ ਬਾਹਰ ਹੀ ਕੱਢ ਦੇਣੀ ਸੀ ਗੱਡੀ ਸਟਾਰਟ ਕਰਕੇ, ਧੱਕਾ ਲਾ ਲਓ। ਅੱਜ ਇਹ ਟਰਾਲੀ ਨੂੰ ਖੜਾਉਂਦੇ ਆ ਬਾਹਰ। ਆ ਧਰਤੀ ਪਾੜ ਜਿਹਾ ਵੀ ਐਤਕੀ ਬਾਹਰ ਹੀ ਰੱਖਣਾ, ਕਿਉਂਕਿ ਜਿਹੜੇ ਖੱਤਿਆਂ 'ਚ ਪਾਣੀ ਖੜਦਾ ਉੱਥੇ ਆ ਜ਼ਰੂਰ ਫੇਰਨਾ। ਤੇ ਆ ਰੋਟਾਵੇਟਰ ਕੱਢਣੇ ਆ ਬਾਹਰ, ਇੱਕ ਆ ਸ਼ਕਤੀਮਾਨ ਵਾਲਾ ਕੱਢ ਲੈਣਾ, ਇੱਕ ਉਹ ਜਿਹੜਾ ਨਵਾਂ ਲਿਆ ਸੀ ਨੌ ਫੁੱਟ ਆ ਉਹ ਕੱਢ ਲੈਣਾ। ਇਹ ਦੋਨੇ ਰੋਟਾਵੇਟਰ ਫੇਰੀ ਚੱਲਿਆ ਕਰਾਂਗੇ। ਯਾਰ ਕਬੂਤਰ ਬਹੁਤ ਆਉਣ ਲੱਗ ਗਏ ਅੰਦਰ, ਬੰਦ ਕਰਨੀਆਂ ਪੈਣੀਆਂ ਟੀਨਾਂ ਟੂਨਾਂ। ਇਹ ਵੱਡੀ ਟਰਾਲੀ ਦਾ ਹਜੇ ਕੰਮ ਨਹੀਂ ਹੈਗਾ, ਕਿਉਂਕਿ ਸਟੋਰਾਂ 'ਚ ਜਾਣ ਨੂੰ ਹੀ ਕੰਮ 'ਚ ਆਉਂਦੀ ਆ, ਖੱਤਿਆਂ 'ਚੋਂ ਤਾਂ ਦੂਜੀਆਂ ਨਾਲ ਆਈ ਜਾਂਦਾ ਮਾਲ। ਤੇ ਇਹਨੂੰ ਉੱਧਰ ਹਵੇਲੀ 'ਚ ਖੜਾਉਣ ਚੱਲੇ ਆ, ਉੱਥੇ ਜਗ੍ਹਾ ਹੈਗੀ ਆ, ਉੱਥੇ ਖੜਾ ਦਿੰਦੇ ਆ, ਜੇ ਲੋੜ ਪਊ ਉੱਥੋਂ ਪਾਈ ਚੱਲਾਂਗੇ।
ਲਓ ਜੀ, ਇੱਥੇ ਵੀ ਅੱਜ ਆਪਣੀ ਲੇਬਰ ਵੀ ਦੂਜੀ ਜੋਤੀ ਆਲੂ ਦੀ ਪਟਾਈ ਕਰਨੀ ਲਾਤੀ ਸਾਰੀ, ਕਿਉਂਕਿ ਵੀ ਜੋਤੀ ਦੀ ਛਾਂਟੀ ਚੱਲਦੀ ਆ, ਫਿਰ ਟਰਾਲੀਆਂ ਉਵੇਂ ਲੱਗੀ ਜਾਣਗੀਆਂ ਤੇ ਜੋਤੀ ਦਾ ਕੰਮ ਨਿਬੜ ਜੂ। ਤਾਂ ਕਰਕੇ ਮੈਂ ਕਿਹਾ ਜੋਤੀ ਕਰ। ਬਾਬਾ ਜੀ ਦੀ ਕਿਰਪਾ ਨਾਲ ਯਾਰ ਕਿ ਇੰਨੀ ਸੁਣੀ ਆ ਬਾਬਾ ਜੀ ਨੇ ਐਤਕੀ ਕਿ ਇੱਕ ਵੀ ਬਿਆਈ ਵਾਲੇ ਨਹੀਂ ਹੈਗੇ ਆਲੂ। ਚਲੋ ਇਹ ਜੋਤੀ ਦਾ ਤਾਂ ਉਹ ਖੂਨ 'ਚ ਹੀ ਆ ਜਾਣੀ ਕਿ ਜਿਹੜੀ ਬਿਆਈ ਆਉਣਾ ਵੀ। ਹੁਣ ਆਪਾਂ ਇੱਥੋਂ ਹੀ ਅੰਦਾਜ਼ਾ ਲਾ ਲੈਂਦੇ, ਆਪਾਂ ਤੁਰਦੇ ਹਾਂ ਜਿੱਥੇ ਆਈ ਬਿਆਈ ਤੁਹਾਨੂੰ ਦਿਖਾਊਂਗਾ ਮੈਂ, ਜਿੱਥੇ ਕਿਤੇ ਵੀ ਆਈਏ। ਆ ਇੱਥੇ ਦੋ ਆਲੂਆਂ ਨੂੰ ਆਈ ਹੈ, ਇੱਕ ਦੋ, ਆ ਇੱਕ ਦੋ, ਹਨਾ। ਬਾਕੀ ਸਾਰਾ ਸਹੀ ਆ, ਫੇਰ ਨਹੀਂ ਕਿਤੇ ਹੈਗੀ ਵੀ ਆਈ। ਪੂਰਾ ਵਧੀਆ ਸਾਈਜ਼ ਵੀ ਬਹੁਤ ਸੋਹਣਾ ਤੇ ਵਧੀਆ ਵਾ ਯਾਰ, ਸ਼ੁਕਰ ਆ ਵਾਹਿਗੁਰੂ ਦੀ ਕਿਰਪਾ ਵਾ ਕਿ ਇਸ ਚੀਜ਼ ਤੋਂ। ਰੰਗ ਬਹੁਤ ਸੋਹਣਾ ਇਹਦਾ ਯਾਰ ਜੋਤੀ ਦਾ, ਪਿਆ ਨਾ ਅੰਡਿਆਂ ਵਰਗਾ ਨਿੱਕਾ ਨਿੱਕਾ, ਇਹਦੇ ਇਹੀ ਸਾਈਜ਼ ਦੇ ਹੀ ਮੁੱਲ ਆ ਇਹਦਾ। ਰੋਟੀ ਖਾ ਲੋ, ਜਾਣਾ ਫਿਰ ਮੈਂ। ਉਹ ਰੋਟੀ ਖਾ ਲਾ ਪਹਿਲਾਂ। ਹੈਲੋ, ਜਦੋਂ ਬੋਰੀਆਂ ਹੋ ਗਈਆਂ, ਜਦੋਂ ਬੋਰੀਆਂ ਹੋ ਗਈਆਂ ਦੱਸ ਦੇ। ਸਾਰੀਆਂ ਬੁੜੀਆਂ ਨੂੰ ਬਾਈ ਇਧਰੋਂ ਬਿਠਾ ਦੇ ਦੋ ਦੋ ਕਰਕੇ, ਠੀਕ ਆ? ਦੋ ਦੋ ਕਰਕੇ ਬਿਠਾ ਦੇ ਤੇ ਚੱਲ ਆਪੇ ਪਾਈ ਜਾਣਗੇ ਫਿਰ। ਤੂੰ ਗੇੜੇ ਹੋਰ ਲਾ ਦੇ ਫਿਰ ਇੱਧਰ ਵਿਚਾਲੇ ਜਗ੍ਹਾ ਛਾ ਉਹ ਟਰਾਲੀ ਵੜਦੀ ਕਰ ਹੀ ਦੇ। ਇੱਕ ਨਾ ਇਹਨਾਂ ਨੂੰ ਕਹੀਂ ਬਾਈ ਨਿੱਕੀ ਤੋਂ ਨਿੱਕੀ ਗੋਲੀ ਵੀ ਚੱਕਣ। ਅੱਜ ਚੱਲਦੀ ਚਲਾਤੀ ਆਪਾਂ ਗ੍ਰੇਡਿੰਗ ਵੀ ਜੋਤੀ ਦੀ ਚਲਾਤੀ, ਕਿਉਂਕਿ ਆਹ ਮਾਲ ਹਜੇ ਨਾ ਜਿੰਨਾ ਚਿਰ ਆਪਣੀ ਬੈਲਟ ਨਹੀਂ ਆਉਂਦੀ ਉਨਾ ਚਿਰ ਇਹ ਨਿਕਲਣਾ ਨਹੀਂ, ਇਹ ਦੁਬਾਰਾ ਰੀਗ੍ਰੇਡ ਹੋਣਾ ਇਹ। ਤੇ ਜੋਤੀ ਆਲੂ ਦਾ ਚੱਲ। ਹੈਲੋ, ਸਤਿ ਸ਼੍ਰੀ ਅਕਾਲ ਜੀ। ਇਹਦੀਆਂ ਜੋਤੀ ਆਲੂ ਦੀਆਂ ਨਾ ਪੰਜ ਛਾਂਟੀਆਂ ਹੁੰਦੀਆਂ, ਪਹਿਲੇ ਨੰਬਰ ਤੇ ਗੋਲੀ, ਫਿਰ ਇੱਕ ਨੰਬਰ, ਫਿਰ ਦੋ ਨੰਬਰ, ਫਿਰ ਤਿੰਨ ਨੰਬਰ, ਫਿਰ ਰਾਸ਼ਨ ਵੱਡਾ ਸਭ ਤੋਂ। ਰਾਸ਼ਨ ਦੇ ਵਿੱਚ ਪਚਵੰਜਾ ਐਮ ਐਮ ਤੋਂ ਉੱਪਰ।
ਲਓ ਜੀ, ਕਿਸ ਕਿਸੇ ਵੀ ਵੀਰੇ ਨੂੰ ਜੇ ਗੁੜ ਚਾਹੀਦਾ ਹੋਇਆ ਲੈ ਲਵੇ। ਆਰਗੈਨਿਕ ਗੁੜ ਆ ਵੀਰੇ ਇੱਥੇ ਬਿਲਕੁਲ ਆਪਣੇ ਪਿੰਡ ਨਾਲ ਢੈਪੀ। ਯਮਲੇ ਵੀਰੇ ਉਹਨਾਂ ਨੇ ਲਾਈ ਹੋਈ ਆ ਘਲਾੜੀ। ਉਹਦੇ ਵੀਰਾ ਆਇਆ, ਇਹ ਵੀਰਾ ਵੀ ਕੈਨੇਡਾ ਤੋਂ ਆ ਕੇ ਘਲਾੜੀ ਚਲਾਉਂਦਾ। ਉਹ ਬੈਠਾ ਵੀਰਾ। ਗੁੜ ਪੂਰਾ ਆਰਗੈਨਿਕ ਆ, ਨਾ ਵੀਰੇ ਉਹਨਾਂ ਨੇ ਰਿਓ ਪਾਇਆ ਸੀਗਾ ਖੇਤ 'ਚ, ਨਾ ਵੀਰੇ ਉਹਨਾਂ ਨੇ ਉਹ ਪਾਇਆ ਸੀਗਾ, ਕੋਈ ਸਪਰੇਅ ਨਹੀਂ ਕਰੀ ਹੋਈ ਗੰਨੇ ਤੋਂ, ਆਪਦੇ ਘਰ ਦੇ ਲਈ ਗੰਨਾ ਲਾਇਆ ਸੀਗਾ। ਰੰਗ ਦੇਖ ਲਓ ਗੁੜ ਦਾ ਹੈ ਨਾ ਪੂਰਾ ਵਧੀਆ। ਜਿਹੜੇ ਵੀਰ ਨੂੰ ਚਾਹੀਦਾ ਹੋਇਆ ਆਰਗੈਨਿਕ ਗੁੜ ਲੈ ਕੇ ਜਾ ਸਕਦਾ। ਬਿਲਕੁਲ ਆਰਗੈਨਿਕ ਗੁੜ ਆ ਵੀਰੇ ਉਹਨਾਂ ਦਾ। ਵੀਰੇ ਉਹਨਾਂ ਨੇ, ਕਿਉਂਕਿ ਆਪਾਂ ਨੂੰ ਤਾਂ ਪਤਾ ਨਾ, ਆਪਾਂ ਵੀਰੇ ਉਹਨਾਂ ਦਾ ਖੇਤੀ ਜ਼ਮੀਨ ਆਪਾਂ ਵਾਹੁੰਦੇ ਆ, ਤੇ ਵੀਰੇ ਉਹਨਾਂ ਨੇ ਬਾਹਰੋਂ ਆ ਕੇ ਥੋੜ੍ਹਾ ਜਿਹਾ ਕਮਾਦ ਬੀਜਿਆ ਸੀ ਕਿੱਲਾ ਖੰਡ। ਉਹ ਵੀਰੇ ਉਹਨਾਂ ਨੇ ਬਿਲਕੁਲ ਇੱਥੇ ਘਲਾੜੀ ਤੇ ਕਰਨਾ, ਨਾ ਰਿਓ ਪਾਇਆ ਨਾ ਦਵਾਈ, ਇੱਕ ਵੀ ਸਪਰੇਅ ਨਹੀਂ ਕਰੀ। ਤੇ ਤੁਸੀਂ ਟੈਸਟ ਕਰਵਾ ਲਿਓ ਤੇ ਪਰ ਗੁੜ ਖਾ ਕੇ ਦੇਖਿਓ, ਬਾਹਲਾ ਵਧੀਆ। ਆਪਣਾ ਬੰਦਾ ਦਾਣਾ ਬਣਾਉਣ ਲੱਗਿਆ ਹੋਇਆ, ਆਪਣੇ ਘਰ ਦੀ ਚੱਕੀ ਰੱਖੀ ਆ, ਮੱਕੀ, ਜੌਂ, ਚੌਲ, ਕਣਕ, ਮੂੰਗੀ ਦਾ ਟੋਟਾ, ਚੌਲਾਂ ਦਾ ਟੋਟਾ, ਸਾਰਾ ਐਵੇਂ ਚੱਲ ਜਾਂਦਾ। ਕਈ ਵੀਰ ਮੈਨੂੰ ਫੋਨ ਪੁੱਛਦੇ ਆ ਫੋਨ ਕਰ ਕਰਕੇ ਵੀ ਵੀਰੇ ਮੱਕੀ ਬੀਜਣ ਤੋਂ ਸਾਡੇ ਤੋਂ ਬਜਾ ਲਓ, ਤੁਸੀਂ ਮਸ਼ੀਨ ਭੇਜ ਦਿੰਦੇ ਆ ਤੁਹਾਡੇ ਏਰੀਏ। ਮੇਰੇ ਆਦੇ ਆ ਵੀਰੇ ਹੁਣੀ ਵੀ ਸਾਡੇ ਆਏ ਹੋਏ ਆ, ਇਹ ਪਿਛਲੇ ਸਾਲ ਵੀ ਆਏ ਸੀ ਤੇ ਐਤਕੀ ਵੀ ਵੀਰੇ ਹੁਣੀ ਉਰੇ ਹੀ ਆ, ਫਾਰਮ ਤੇ ਹੀ ਰਹਿੰਦੇ ਆ। ਆਹ ਰੋਟੀ ਖਾਣ ਦਾ ਸਵਾਦ, ਮੈਨੂੰ ਐਵੇਂ ਰੋਟੀ ਖਾਣੀ ਚੰਗੀ ਲੱਗਦੀ ਆ, ਦਾਲ ਵੀ ਸਬਜ਼ੀ ਵੀ ਉੱਤੇ ਪਾ ਕੇ। ਪਿੱਤਰ ਦੇਖ ਲਓ ਐਦਾਂ ਬਣਾਤੇ ਵੀਰੇ ਆਪਾਂ ਖੱਤੇ ਪੂਰੇ ਲੇਜ਼ਰ ਲਾ ਕੇ, ਲੇਜ਼ਰ ਲਾਤਾ, ਦੋ ਹਰ ਹਲਾਂ ਦੀ ਲਾਤੀ ਤੇ ਉੱਤੇ ਇੱਕ ਵਾਰ ਰੋਟਾਵੇਟਰ ਫੇਰਤਾ, ਕਿਉਂਕਿ ਖੇਤ ਹੈਗੇ ਗਿੱਲੇ, ਗਿੱਲੇ ਖੇਤ ਕਰਕੇ ਡਲਾ ਨਿਕਲਿਆ ਹੁੰਦਾ ਥੱਲੇ, ਜਦੋਂ ਵਾਹੁੰਦੇ ਆ ਨਾ ਤੇ ਥੱਲਿਓਂ ਪੱਟੇ ਜਾਂਦੇ ਆ ਖੇਤ। ਤੇ ਐਤਕੀ ਫਸਲ ਬੀਜਣ 'ਚ ਜਮਾਂ ਤੇਜ਼ੀ ਨਹੀਂ ਕਰਨੀ, ਅੱਗੇ ਥੋੜ੍ਹੀ ਜਿਹੀ ਤੇਜ਼ੀ ਕਰ ਜਾਈਦੀ ਆ, ਤੇ ਐਤਕੀ ਪੂਰੇ ਵਧੀਆ ਬਣਾ ਬਣਾ ਕੇ ਬੀਜਣਾ ਖੇਤ ਸਾਰੇ, ਤੇਜ਼ੀ ਵਾਲਾ ਕੰਮ ਬਿਲਕੁਲ ਹੀ ਬੰਦ ਕਰਤਾ। ਇਹਦੇ ਮਗਰ ਵੀ ਨੌ ਫੁੱਟਾ ਚੱਲਦਾ ਮੈਸੀਓ ਦਾ ਚੁਰੰਜਾ ਪੰਜ ਮਗਰ, ਉਹਦੇ ਮਗਰ ਵੀ ਨੌ ਫੁੱਟਾ ਪਾਇਆ ਹੈ ਅੱਜ, ਉਹਦੇ ਮਗਰ ਵੀ ਨੌ ਫੁੱਟਾ ਪਾਤਾ, ਦੋਨਾਂ ਮਗਰ ਨੌ ਨੌ ਫੁੱਟੇ ਚੱਲਦੇ ਆ। ਤੇ ਇੱਧਰ ਗੁਰਮੇਲ ਬਾਈ ਕਰਾਹ ਲਾਈ ਜਾਂਦਾ, ਇੱਕ ਕਰਾਹ ਜਾਫਤ ਤੇ ਆਇਆ ਹੋਇਆ ਅਮਰਿੰਦਰ ਦਾ, ਉਹ ਵੀ ਲੇਜ਼ਰ ਕਰਾਹ ਉੱਧਰ ਚੱਲਦਾ ਵਾ।
ਦੋਨੇ ਵਧੀਆ ਚੱਲੀ ਜਾਂਦੇ ਆ। ਹੁਣ ਉੱਧਰ ਖੇਤਾਂ 'ਚ ਗੇੜਾ ਮਾਰ ਕੇ ਨਾ ਵੀ ਹਲਾਂ ਨਾਲ ਬਾਈ ਕਿੰਨੀ ਕੁ ਹੋ ਗਈ, ਉਹ ਵੀ ਦੇਖ ਆਈਏ। ਚੱਲਦੀ ਆ ਬਾਈ ਪੂਰੀ ਜੋਰਾਂ ਤੇ, ਦੇਖ ਲਓ ਕਿੰਨਾ ਟਾਈਟ ਹੋਇਆ ਖੱਤਾ, ਪੰਦਰਾਂ ਹਲ ਚੱਲਦੇ ਆ ਇਹਦੇ ਮਗਰ। ਇਹ ਵੀ ਹਲ ਉਹ ਬਾਈ ਦੇ ਹੀ ਬਣੇ ਹੋਏ ਆ ਜਿਹਦੀ ਮੈਂ ਤੁਹਾਨੂੰ ਗੱਲ ਕਰਦਾ ਸੀ। ਐਨ ਪੂਰੇ ਵਧੀਆ ਹਲ ਚੱਲਦੇ, ਐਨ ਖੱਤਾ ਟਾਈਟ ਹੋ ਗਿਆ। ਲੇਜ਼ਰ ਤੋਂ ਬਾਅਦ ਬਾਹਲੇ ਖੱਤੇ ਟਾਈਟ ਹੋ ਜਾਂਦੇ ਆ ਬਹੁਤ ਜ਼ਿਆਦਾ। ਪੰਦਰਾਂ ਹਲ ਤਾਂ ਪੂਰੇ ਗੱਡ ਕੇ ਖਿੱਚ ਜਾਂਦੇ ਟਰੈਕਟਰ, ਕੋਈ ਆਉ ਨਹੀਂ ਹੈਗਾ, ਪਹਿਲੇ ਹਾਈ 'ਚ ਚਾਹੀਦਾ। ਪੂਰਾ ਜੰਮਿਆ ਪਿਆ ਖੱਤਾ, ਐਨ ਪੂਰਾ ਪੂਰਾ ਟਾਈਟ ਹੋਇਆ ਹੋਇਆ ਖੇਤ। ਆ ਜੰਮੇ ਹੋਏ ਖੇਤੀ ਵੀ ਬੀਜ ਸਕਦੇ ਸੀ, ਇਹ ਤਾਂ ਖੱਤੇ ਕਿੰਨੇ ਦਿਨਾਂ ਦੇ ਖਾਲੀ ਆ।
ਤਾਂ ਆਪਾਂ।
ਪਰ ਇਉਂ ਸੀਗਾ ਵੀ ਐਨ ਪੂਰੇ ਖੇਤ ਪੂਰੇ ਬਣਾ ਕੇ ਵਧੀਆ ਕਰਕੇ ਫੇਰ ਹੀ ਬੀਜਣੀ ਆ ਮੱਕੀ, ਵੀ ਉਹਨਾਂ ਟਾਈਮ ਮੱਕੀ ਨਹੀਂ ਬੀਜਣੀ। ਹੁਣ ਕੱਲ੍ਹ ਤੋਂ ਵਾਹਿਗੁਰੂ ਦਾ ਨਾਮ ਲੈ ਕੇ ਕੱਲ੍ਹ ਤੋਂ ਸ਼ੁਰੂ ਕਰਾਂਗੇ ਆਪਣੀ ਮੱਕੀ ਬੀਜਣੀ, ਕੱਲ੍ਹ ਨੂੰ ਬੀਜਾਂਗੇ। ਫੇਰ ਆਪਾਂ ਖੇਤ ਹੁਣ ਕੱਲ੍ਹ ਨੂੰ ਤਾਂ ਤਿਆਰ ਕਰ ਹੀ ਦੇਣੇ ਆ, ਚਾਲੀ ਪੰਜਾਹ ਕਿੱਲੇ, ਚਾਲੀ ਕਿੱਲਿਆਂ ਦੇ ਨੇੜੇ ਤਿਆਰ ਕਰ ਦੇਣੇ ਆ ਖੇਤ। ਤਿਆਰ ਕਰਕੇ ਖੇਤ ਫਿਰ ਇਕੱਠੇ ਹੀ ਬੀਜ ਦਾਂਗੇ।
ਲਓ ਵੀ ਇੱਥੇ ਵੀ ਇਹ ਵੀ ਛੇ ਛੇ ਕਿੱਲੇ ਦੇ ਨੇੜੇ ਤਿਆਰ ਹੋ ਗਿਆ। ਇਹ ਤੇ ਹੀ ਬਸ ਰੋਟਾਵੇਟਰ ਮਾਰਨਾ, ਰੋਟਾਵੇਟਰ ਮਾਰ ਕੇ ਫਿਰ ਇੱਥੇ ਵੀ ਕਰਾਹ ਕਰੂ ਤਾਂ ਲੱਗ ਗਿਆ ਸਾਰੇ। ਤੇ ਬਹੁਤ ਵਧੀਆ ਗਿੱਲ ਆ ਤੇ ਇਹ ਵੀ ਸਾਰਾ ਖੇਤ ਆਪਣਾ ਹੋ ਗਿਆ ਤਿਆਰ। ਅ ਵੱਟਾਂ ਬੁੱਟਾਂ ਨਹੀਂ ਵੀਰੇ ਆਪਣੇ ਤੋਂ ਘਾੜ ਹੁੰਦੀਆਂ, ਐਵੇਂ ਤੁਹਾਨੂੰ ਦੱਸੀਏ। ਉਂਝੇ ਕਹੋ ਜੇ ਸਾਫ਼ ਕਰ ਲਈਦੇ ਆ, ਵੱਟਾਂ ਬੁੱਟਾਂ ਨਹੀਂ ਘਾੜ ਹੁੰਦੀਆਂ, ਠੀਕ ਨੀ? ਤੇ ਵੱਟਾਂ ਤੇ ਤਾਂ ਘਾਹ ਬੰਨੇ ਬੁੰਨੇ ਰੋਟਾਵੇਟਰ ਨਾਲ ਵੱਢ ਦੇਣੇ ਆ ਬਸ, ਠੀਕ। ਸਾਡੇ ਬੰਦਿਆਂ ਦੇ ਨਾ ਕੰਮ ਦਿਖਾਉਣਾ ਮੈਂ ਤੁਹਾਨੂੰ ਕੀ ਕੀਤਾ। ਇਹ ਨਾ ਵੱਟਾਂ ਬੰਦ ਕਰਨ ਪਤੰਦਰ ਇਧਰੋਂ ਪੁੱਠੇ ਪਾਸਿਓਂ ਲੱਗ ਗਏ ਕੱਲ੍ਹ ਆ ਕੇ, ਯਾਨੀ ਕਿ ਇਧਰੋਂ ਲੱਗ ਗਏ, ਟਰੈਕਟਰ ਨੇ ਪਾਉਣੀਆਂ ਸ਼ੁਰੂ ਕਰੀਆਂ ਸੀ ਉਧਰੋਂ ਹਨਾ, ਤੇ ਸਿਰਿਓਂ ਆ ਕੇ, ਕਿਉਂਕਿ ਆਪਾਂ ਭਿੰਡੀ ਬੀਜਣੀ ਹੈ ਨਾ, ਭਿੰਡੀ ਬੀਜਣ ਨੂੰ ਫਿਰ ਸਿਆੜ ਤੋੜਨ ਮੌਕੇ ਸੌਖਾ ਰਹਿੰਦਾ, ਤਾਂ ਕਰਕੇ ਵੱਟਾਂ ਜਿੰਨੀ ਮਸ਼ੀਨ ਨੇ ਬਣਾਈਆਂ ਵੀ ਡੰਡੀਆਂ ਨਹੀਂ ਲਾਉਂਦੇ ਹੁੰਦੇ ਇਹਦੇ ਤੇ। ਉਹ ਮਗਰ ਸਿਰੇ ਵਾਲੀਆਂ ਵੱਟਾਂ ਵੀ ਕਹੀ ਦੇ ਨਾਲ ਹੀ ਸਿਰੇ ਤੱਕ ਬੰਦ ਕਰਤੀਆਂ, ਸਿਰੇ ਤੱਕ ਕਹੀ ਨਾਲ ਹੀ ਬਣਾ ਦਈਦੀਆਂ ਇਹਦੇ ਇੱਦਾਂ ਹਨਾ, ਵੱਟਾਂ ਬਣਾਤੀਆਂ। ਤੇ ਬੰਦਿਆਂ ਨੇ ਇਧਰੋਂ ਪੁੱਠੇ ਪਾਸੇ ਸ਼ੁਰੂ ਕਰ ਲਿਆ ਜਿੱਧਰ ਟਰੈਕਟਰ ਨੇ ਬੰਦ ਕਰਿਆ ਸੀ ਬਣਾਉਣਾ ਹਨਾ। ਤੇ ਪਤੰਦਰਾਂ ਨੇ ਸਾਰੀਆਂ ਵੱਟਾਂ ਵਿੱਚ ਹੀ ਮੋੜ ਦਿੱਤੇ, ਸਾਰੀਆਂ ਵੱਟਾਂ ਵਿੱਚ ਹੀ ਮੋੜ ਦਿੱਤੇ। ਦੇਖ ਸਿਰਿਓਂ ਆ ਕੇ ਸਾਰੀਆਂ ਵੱਟਾਂ ਗੋਲ ਗੋਲਾਈ ਚ ਕਰਤੀਆਂ ਟੇਢੀਆਂ। ਆ ਦੇਖੋ, ਉਧਰੋਂ ਟਰੈਕਟਰ ਨੇ ਸਿੱਧੀਆਂ ਪਾਈਆਂ ਆਈਆਂ ਤੇ ਬੰਦਿਆਂ ਨੇ ਵੱਟਾਂ ਪਾਤੀਆਂ, ਸਿਰਿਓਂ ਆ ਕੇ ਮੋੜਤੀਆਂ, ਕਿਉਂਕਿ ਪੁੱਠੇ ਪਾਸੇ ਸ਼ੁਰੂ ਕਰੀਆਂ। ਜੇ ਉਧਰੋਂ ਸਿੱਧੇ ਪਾਸਿਓਂ ਉਹ ਪਰਲੇ ਪਾਸੇ ਖੂੰਜੇ ਬੰਦ ਕਰਨ ਲੱਗਦੇ ਤਾਂ ਸਾਰੀਆਂ ਸਿੱਧੀਆਂ ਰਹਿਣੀਆਂ ਸੀ। ਤਾਂ ਐਵੇਂ ਹੁਣ ਸਿਰਿਓਂ ਮੋੜ ਗੋਲਾਈ ਚ ਇਹ ਕੰਮ ਵੀ ਕਰ ਦਿੰਦੇ ਆ ਬੰਦੇ ਆਪਣੇ। ਬਹੁਤ ਕੰਮ ਹੁੰਦਾ ਹੁਣ। ਸਾਰੀਆਂ ਵੱਟਾਂ ਪਹਿਲਾਂ ਕਈ ਪਹਿਲਾਂ ਦੇਖੋ ਟਰੈਕਟਰ ਨੇ ਬਣਾਈਆਂ ਹਨਾ, ਫਿਰ ਕਹੀ ਦੇ ਨਾਲ ਹੁਣ ਸਿਰੇ ਸਾਰੇ ਇੱਧਰੋਂ ਮਿਲਾਏ ਆ, ਪਰਲੇ ਪਾਸਿਓਂ ਮਿਲਾਏ ਆ, ਫਿਰ ਖਾਲ ਬਣਾਏ ਆ, ਖਾਲਾਂ ਦੇ ਕੋਲੋਂ ਵੱਟਾਂ ਸਹੀ ਕਰਨੀਆਂ ਸੀ ਤੇ ਉਸ ਤੋਂ ਬਾਅਦ ਹੀ ਭਿੰਡੀ ਲੱਗਣੀ ਆ, ਕਿਉਂਕਿ ਨਹੀਂ ਤਾਂ ਮਾੜੀ ਜਿਹੀ ਜਗ੍ਹਾ ਰਹਿ ਗਈ ਫਿਰ ਔਖਾ ਹੋ ਜਾਣਾ। ਤਾਂ ਕਰਕੇ ਮੈਂ ਕਿਹਾ ਪਹਿਲਾਂ ਪੂਰਾ ਤਿਆਰ ਹੀ ਕਰ ਲੈਣ, ਫਿਰ ਉਸ ਤੋਂ ਬਾਅਦ ਹੀ ਬਣਾਉਣੇ ਆ। ਮਜਨੂ ਦੇ ਲਓ, ਆਪਣੀ ਇਹ ਘਰ ਦੀ ਲੇਬਰ ਆ, ਬੁੜੀਆਂ ਹਨਾ, ਤੇ ਬਹੁਤ ਵਧੀਆ ਕੰਮ ਕਰਦੀਆਂ ਨੇ, ਚਾਹੇ ਕੋਲੇ ਹੋਵੋ ਚਾਹੇ ਨਾ ਹੋਵੋ, ਆਪਦਾ ਵਧੀਆ ਆਪਦੀ ਇਮਾਨਦਾਰੀ ਨਾਲ ਲੱਗੀਆਂ ਰਹਿੰਦੀਆਂ ਹਨਾ, ਤੇ ਬਹੁਤ ਵਧੀਆ। ਆਹ ਆਪਣੇ ਛੇ ਕਿੱਲੇ ਆ ਖੱਤਾ, ਯਾਨੀ ਕਿ ਆਹ ਉੱਪਰਲਾ ਖੱਤਾ ਮਿਲਾ ਕੇ ਛੇ ਕਿੱਲੇ ਦਾ ਘੇਰਾ ਵਾ ਸਾਰਾ ਇਹ। ਤੇ ਅੱਜ ਅੱਧਾ ਤਾਂ ਕਰ ਹੀ ਦੇਣਾ ਇਹਨਾਂ ਨੇ, ਕਿਉਂਕਿ ਡੰਡੀਆਂ ਵੀ ਪੱਟੀਆਂ ਗਈਆਂ, ਤੜਾਗੀਆਂ ਵੀ ਅੱਜ ਹੀ ਪੱਟੀਆਂ, ਤੇ ਡੰਡੀਆਂ ਡੁੰਡੀਆਂ ਪੱਟ ਕੇ ਅੱਧਾ ਹੋ ਗਿਆ। ਅੱਧਾ ਹੋ ਜਾਣਾ ਤੇ ਬਹੁਤ ਆ। ਬੁੜੀਆਂ ਬਾਹਲੀ ਜ਼ਿਆਦਾ ਨਹੀਂ ਲੇਬਰ, ਵੀਹ ਬਾਈ ਜਾਣੀਆਂ ਹੀ ਆ।
ਵਧੀਆ ਕੰਮ ਕਰਦੇ ਆ। ਆਪਾਂ ਵੀ ਹਾਸਾ ਖੇਡਦੇ ਕਰਦੇ ਰਹੀਦਾ, ਕਦੀ ਮਜ਼ਾਕ ਕਰ ਲਿਆ ਠੇਕੇਦਾਰ ਨਾਲ, ਕਦੀ ਕਿਸੇ ਨਾਲ ਮਜ਼ਾਕ ਕਰ ਲਿਆ, ਕਦੇ ਰੋਹਬ ਵਾਲਾ ਕੰਮ ਨਹੀਂ ਰੱਖਿਆ। ਬਸ ਵੀ ਪਿਆਰ ਮੁਹੱਬਤ ਨਾਲ ਕੰਮ ਕਰਾਈ ਜਾਈਦਾ ਬਸ। ਇੱਧਰ ਇਹ ਵੀ ਜੋਤੀ ਪੱਟਣ ਲੱਗਿਆ, ਦੂਜੀ ਲੇਬਰ ਵੀ ਜੋਤੀ ਤੇ ਲਾਈ ਆ। ਇੱਕ ਲੇਬਰ ਦੀ ਅੱਜ ਛੁੱਟੀ ਸੀ, ਉਹ ਉਹਦੇ ਜਾਂਦੇ ਸਰਸਵਤੀ ਮਾਤਾ ਦੀ ਪੂਜਾ ਸੀ ਇਹਨਾਂ ਦੀ, ਨਹਿਰ ਤੇ ਤਾਰ ਕੇ ਗਏ ਆ ਅੱਜ, ਤਾਂ ਕਰਕੇ।
ਆਲੂ ਨੇ ਚਮਕੇ ਹੀ ਲੱਗ ਰਹੀ।
ਹਾਂ, ਇਹਦਾ ਰੰਗ ਬਹੁਤ ਆ।
ਦੂਰੋਂ ਤੋਂ ਚਮਕੇ ਜੀ।
ਹਾਂ ਹਾਂ, ਬਹੁਤ ਚੰਗਾ ਰੰਗ ਵੀ ਵਧੀਆ, ਸਭ ਤੋਂ ਵੱਡੀ ਗੱਲ ਆ ਕਿ ਸਾਈਜ਼ ਵਧੀਆ, ਇੱਕ ਫਟਿਆ ਨਹੀਂ ਹੈਗਾ।
ਬਹੁਤ ਕਮ।
ਹਾਂ, ਜੇ ਫਟ ਜਾਂਦਾ ਤਾਂ ਬਸ ਸਾਰਾ ਜ਼ੀਰੋ ਸੀ।
ਇਹ ਦੇਖੋ ਬੋਲ।
ਦੇਖ ਮੁੰਨਰਾ, ਗੋਲੀ ਚੱਕਿਆ ਕਰ ਯਾਰ, ਸਾਰੀ ਗੋਲੀ ਨਾ ਚੱਕਿਆ ਕਰੋ, ਇਹ ਗੋਲੀ ਦੇ ਰੁਪਈਏ ਜ਼ਿਆਦੇ ਆ ਇਹਦੇ।
ਅਗਰ ਟਾਈਮ ਸੇ ਬੇਲ ਕਟਾ ਦੇਣਾ ਨਾ, ਬਹੁਤ ਵਧੀਆ।
हाँ, अगर चार दिन भी लेट हो जाते ना बेल काटने में, ਬਾਰਿਸ਼ ਹੋ ਗਿਆ ਸੀ, ਸਾਰਾ ਆਲੂ ਫਟ ਜਾਣਾ ਸੀ।
ਇਹ ਤਾਂ ਫੁਆ ਵਗ ਲਿਆ।
ਹੈ ਜਿਵੇਂ ਨਸਲਾਂ ਚੇਂਜ ਕਰ ਦਿੰਦੇ ਆ ਘੋੜੀਆਂ ਦੀਆਂ ਇਧਰੋਂ ਉਧਰ, ਜੇ ਕਿਤੇ ਆਹ ਰੰਗ ਨਾ ਪਖਰਾਜ ਵਾਲਾ ਰੰਗ, ਅਸਲ ਚ ਜੋਤੀ ਵਾਲਾ ਰੰਗ ਉਹਦੇ ਵਿੱਚ ਪੈ ਜਾਵੇ ਨਾ ਡਾਇਮੰਡ ਦੇ ਪਖਰਾਜ ਦੇ ਵਿੱਚ, ਤਾਂ ਕਿੱਡਾ ਨਜ਼ਾਰੇਦਾਰ ਹੋਊ ਤੇ ਹਨਾ। ਇਹ ਕਿੰਨਾ ਰੰਗ ਦਾ ਬਾਹਲਾ ਪਿਆਰਾ ਵਾ ਜੋਤੀ। ਹਜੇ ਤਾਂ ਨਾ ਇਹ ਪਲਾਉ ਫਿਰਨ ਕਰਕੇ ਖੇਤਾਂ 'ਚ ਡਾਕਰਪਨ ਆ ਗਿਆ, ਜੇ ਕਿਤੇ ਰੇਤ ਰਵੇਸਲ ਹੁੰਦਾ ਮੈਂ ਕਹਿੰਦਾ ਇਦੂ ਵੀ ਸਾਫ਼ ਹੋਣਾ ਸੀ ਤੇ ਰੰਗ ਇਦੂ ਵੀ ਸਾਫ਼ ਸੁਥਰਾ ਹੋਣਾ। ਅੱਜ ਜੰਬੀ ਬਾਈ ਦੀ ਲੇਬਰ ਆਈ ਨਹੀਂ ਤਾਂ ਜੰਬੀ ਬਾਈ ਦੀ ਡਿਊਟੀ ਇੱਧਰ ਲੱਗ ਗਈ ਬੁੜੀਆਂ ਵਾਲੇ ਪਾਸੇ। ਹੁਣ ਆਪਾਂ ਚੱਲਦੇ ਆਂ ਉੱਧਰ, ਚਮਿੰਡੇ ਲੱਗੀ ਹੋਈ ਆ ਇੱਕ ਲੇਬਰ, ਗੁਗਨੀ ਬਾਈ ਹੁਣੀ ਉੱਥੇ ਆ। ਦੇਖਦੇ ਆ ਉਹਨੂੰ ਟਰਾਲੀ ਟਰੂਲੀਆਂ ਦੀ ਕਿੰਨੀ ਕੁ ਲੋੜ ਆ, ਫਿਰ ਉਹ ਟਰਾਲੀਆਂ ਭੇਜਦੇ ਆ ਉਹਦੇ ਕੋਲੇ ਚੱਲ ਕੇ। ਹਰਾ ਵੀ ਇੱਕ ਵੀ ਨਹੀਂ ਹੋਇਆ ਹੋਇਆ ਆਲੂ ਹਨਾ, ਨਾ ਹਰਾ ਹੋਇਆ ਨਾ ਵਿਆਈ ਆਈ। ਦਿਲ ਖੁਸ਼ ਹੁੰਦਾ ਵੀ ਆਹ ਆਲੂ ਦੇਖ ਕੇ ਵੀ ਹਾਂ ਵੀ ਠੀਕ ਆ, ਵੀ ਹਾਂ ਵੀ ਸਕਸੈਸਫੁਲ ਰਹੇ ਆ ਆਪਾਂ ਆਪਦੀ ਕੰਮ ਦੇ ਵਿੱਚ। ਜੇ ਕਿਤੇ ਅੱਜ ਵਿਆਈ ਆ ਜਾਂਦੀ ਤਾਂ ਬਹੁਤ ਦੁੱਖ ਹੁੰਦਾ ਮਨ ਨੂੰ ਕਿ ਯਾਰ ਵਿਆਈ ਆ ਗਈ ਹਨਾ, ਕਿਉਂਕਿ ਜਿਹੜਾ ਵਿਆਈ ਵਾਲਾ ਆਲੂ ਆ ਜੋਤੀ ਦੇ ਵਿੱਚ ਉਹ ਕੰਮ ਹੀ ਨਹੀਂ ਆਉਂਦਾ। ਕੀ ਕਰਾਂਗੇ, ਬੀ ਰੱਖ ਲਾਂਗੇ ਬਸ, ਬੀ ਬਣ ਜੂ ਉਹਦਾ। ਹੁਣ ਵੀ ਜਿੰਨੀ ਕੁ ਬੋਰੀ ਨਿਕਲੂਗੀ ਸਾਰੇ ਖੱਤੇ ਦੀ ਮਿਲਾ ਕੇ ਆਪਣੇ ਕੋਲੇ ਇਹ ਹੈਗੇ ਆ ਸਤਾਰਾਂ ਏਕੜ ਆ ਜੋਤੀ ਦੇ, ਜਿੰਨੀ ਨਿਕਲੋ ਚੋਂ ਬੀ ਰੱਖ ਲਾਂਗੇ। ਲੈ ਵੀ ਗੁਗਨੀ ਬਾਈ ਪੂਰੀ ਫੁੱਲ ਭਰਾਈ ਜਾਂਦਾ ਆਪਦੀ ਟਰਾਲੀ, ਕਿਉਂਕਿ ਖੇਤ ਸੁੱਕੇ ਵਾਲੇ ਹਨ। ਠੀਕ ਹੋਣੇ ਆ। ਗੁਗਨੀ ਬਾਈ ਬੰਦਿਆਂ ਨੂੰ ਕਹਿੰਦਾ ਉਰੇ ਲਿਆ ਕੇ ਟਰਾਲੀ ਲੋਡ ਕਰੋ ਮੇਰੀ, ਧੁੱਸ ਜਾਣੀਆਂ ਨੇ। ਮੈਂ ਕਿਹਾ ਤੂੰ ਪਰਾਂ ਹਟ, ਮੈਂ ਤੇਰੀ ਭਰਾ ਕੇ ਦਿੰਦਾ ਟਰਾਲੀ। ਗੁਗਨੀ ਬਾਈ ਭੱਜ ਚੱਲਿਆ ਸੀ ਟਰਾਲੀ ਘੱਟ ਭਜਾ ਕੇ, ਮੈਂ ਬੈਗ ਲਿਆ ਕੇ ਪੂਰੀ ਫੁੱਲ ਠੁਕਾ ਤੀ ਟਰਾਲੀ, ਹੁਣ ਪੂਰੀ ਫੁੱਲ ਭਰ ਗਈ। ਇੱਥੇ ਵੀ ਆਲੂ ਬਹੁਤ ਸੋਹਣਾ ਵਾ, ਜੋਤੀ ਆਲੂ ਆ, ਇੱਥੇ ਵੀ ਬਿਲਕੁਲ ਨਹੀਂ ਫਟਿਆ ਫੁਟਿਆ, ਸਹੀ ਆ ਪੂਰਾ ਵਧੀਆ। ਇੰਨਾ ਕੁ ਪੜਤਾ ਇੱਥੇ ਬੰਦਿਆਂ ਨੇ ਆ ਕੇ, ਉੱਧਰ ਪੜਦੇ ਸੀ ਪਹਿਲਾਂ ਖੇਤ। ਗੁਗਨੀ ਬਾਈ ਦੀ ਟਰਾਲੀ ਭਰਾਤੀ ਫੁੱਲ ਠੋਕ ਕੇ, ਕਹਿੰਦਾ ਕੱਢ ਦੇ। ਵੀਡੀਓ ਨਹੀਂ ਬਣੀ ਉਦੋਂ ਜਦੋਂ ਟਰੈਕਟਰ ਤੋਰਿਆ, ਕਿਉਂਕਿ ਮੈਂ ਚਲਾਉਂਦਾ ਸੀ, ਐਨ ਕਿੰਨੀ ਦੂਰ ਤੱਕ ਦਾ ਮੂੰਹ ਥੱਲੇ ਹੀ ਨਹੀਂ ਲਾਇਆ। ਦੇਖ ਲਓ ਚੌਦਾਂ ਫੁੱਟੀ ਟਰਾਲੀ ਆ, ਪੂਰੀ ਫੁੱਲ ਭਰੀ ਆ, ਬੋਰੀਆਂ ਪੂਰੀਆਂ ਫੁੱਲ ਆ ਹਨਾ। ਚਲੋ ਲੀਹ ਜੀ ਬਣਾ ਕੇ, ਪਰ ਫੇਰ ਵੀ ਦੇਖ ਲਓ ਦੂਏ ਲੋ ਦੇ ਵਿੱਚ ਪੂਰਾ ਡਟਿਆ ਆਉਂਦਾ। ਖੇਤ ਵੀ ਗਿੱਲੇ ਆ, ਕੋਈ ਸੁੱਕੇ ਖੇਤ ਨਹੀਂ ਹੈਗੇ ਕਿ ਬਹੁਤ ਸੁੱਕੇ ਹੋਣ। ਇੱਥੇ ਚੱਕ ਹੋਊਗਾ ਕਿਉਂਕਿ ਇੱਥੋਂ ਹੈਗੀ ਆ ਲੀਹ ਕੱਚੀ ਥੋੜੀ ਜੀ। ਇਹ ਆ ਇਹ ਲਾਲਾ ਲਾਲਾ ਟਾਇਰ ਥੱਲੇ ਲਾਲਾ ਲਾਲਾ। ਦੇਖ ਲਓ ਲੀਹ ਨਹੀਂ ਵੱਢੀ ਬਾਈ ਨੇ, ਉਧਰ ਹੀ ਗੇੜੇ ਦੇਈ ਗਿਆ। ਹੁਣ ਇੱਥੇ ਵੀ ਚੱਕਿਆ ਜਾਣਾ ਇਹਨੇ, ਆਤੜ ਪੈਣੀ ਆ ਪੂਰੀ। ਚੱਕੋ ਜੀ, ਚੜ ਗਈ ਟਰਾਲੀ। ਉਹੀ ਡਰੀ ਜਾਂਦਾ ਸੀ ਬਾਈ, ਕਹਿੰਦਾ ਸੀ ਇੱਕ ਟਰਾਲੀ ਹੋਰ ਮੰਗਾ ਦੇ ਵੀ ਫੇਰ ਮਾਲ ਜਾਊਗਾ ਸਾਰਾ, ਜਾਣਾ ਨਹੀਂ। ਮੈਂ ਕਿਹਾ ਤੂੰ ਪਾ, ਕੋਈ ਗੱਲ ਨਹੀਂ, ਕੱਢ ਦਾਂਗੇ। ਦੇਖ ਲਿਓ ਪੂਰੀ ਫੁੱਲ ਆ ਟਰਾਲੀ, ਐਨ ਪੂਰੀ ਉੱਪਰ ਤੱਕ। ਉਹ ਟਰਾਲੀ ਤੇ ਬਹਿ ਜਾਓ ਬੰਦੇ, ठीक है ना, कि वो बोरी बारी नहीं गिरेगा, ट्राली पे बैठ जाओ। आप पीछे वाला बोरी गिर सकता है।